ਉਹਨਾਂ ਬੱਚਿਆਂ ਨੂੰ ਪਿੱਪਲ ਦੇ ਰੁੱਖ ਦੇ ਨਾਲ ਰੱਸਿਆਂ ਦੇ ਨਾਲ ਬੰਨ੍ਹਿਆ ਗਿਆ, ਹੱਥ ਵੀ ਉਹਨਾਂ ਦੇ ਪਿੱਛੇ ਨੂੰ ਕਰਕੇ ਬੰਨ੍ਹੇ ਗਏ ਤੇ ਉਹਨਾਂ ਦੇ ਗੁਲੇਲਾਂ ਮਾਰੀਆਂ ਗਈਆਂ, ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁਲੇਲਾਂ ਮਾਰੀਆਂ ਗਈਆਂ। ਇੱਕ ਗੁਲੇਲ ਕਹਿੰਦੇ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਵਿੱਚ ਵੱਜੀ। ਸੱਤ ਕੁ ਸਾਲ ਦੀ ਉਮਰ ਦਾ ਇੱਕ ਬੱਚਾ ਛੋਟਾ ਜਿਹਾ, ਉਹਦੀ ਅੱਖ ਦੇ ਵਿੱਚ ਇੱਕ ਗੁਲੇਲ ਆਣ ਕੇ ਵੱਜਦੀ ਹੈ ਤਾਂ ਕਿੱਦਾਂ ਦਾ ਮਹਿਸੂਸ ਹੁੰਦਾ ਹੋਵੇਗਾ? ਉਹ ਜਦੋਂ ਗੁਲੇਲ ਅੱਖ ਦੇ ਵਿੱਚ ਵੱਜਦੀ ਹੈ ਤਾਂ ਲਹੂ ਟਪਕਦਾ ਹੈ। ਹੱਥ ਬੰਨ੍ਹੇ ਹੋਏ ਸੀ, ਉਹ ਆਪਣੀ ਅੱਖ ਨੂੰ ਮਲ ਵੀ ਨਹੀਂ ਸਕਦੇ ਸੀ, ਲਹੂ ਸਾਫ਼ ਨਹੀਂ ਕਰ ਸਕਦੇ ਸੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹ ਉਹ ਨਿੱਕੀ ਉਮਰ ਦੇ ਸ਼ਹੀਦ ਨੇ ਜਿਨ੍ਹਾਂ ਨੇ ਸਿੱਖ ਧਰਮ ਦੀਆਂ, ਸਿੱਖ ਪੰਥ ਦੀਆਂ ਨੀਹਾਂ ਨੂੰ ਸਭ ਤੋਂ ਵੱਧ ਮਜ਼ਬੂਤ ਕੀਤਾ। ਤੇ ਇਹੋ ਜਿਹੀਆਂ ਸ਼ਹਾਦਤਾਂ ਸਾਨੂੰ ਪੂਰੀ ਦੁਨੀਆ, ਪੂਰੀ ਮਨੁੱਖਤਾ ਦੇ ਇਤਿਹਾਸ ਵੱਲ ਨਜ਼ਰ ਮਾਰ ਲਓ ਤਾਂ ਕਿਤੇ ਵੀ ਨਹੀਂ ਮਿਲਦੀਆਂ। ਇਹਨਾਂ ਨਿੱਕੇ ਦੋ ਸ਼ਹੀਦਾਂ ਦੀਆਂ ਸ਼ਹਾਦਤਾਂ ਦੀ ਜੇਕਰ ਦਾਸਤਾਨ ਸੁਣੀਏ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ। ਜਿਨ੍ਹਾਂ ਦਾ ਇਸ ਧਰਮ ਦੇ ਨਾਲ ਕੋਈ ਵਾਹ ਵਾਸਤਾ ਵੀ ਨਹੀਂ ਹੈ, ਉਹ ਵੀ ਸੁਣਦੇ ਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਦੇ ਨੇ, ਉਹਨਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਆਪਾਂ ਨੂੰ ਇਹਨਾਂ ਸ਼ਹਾਦਤਾਂ ਦੇ ਬਾਰੇ, ਇਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ, ਬਸ ਥੋੜੀ ਬਹੁਤੀ ਜਾਣਕਾਰੀ ਹੈ, ਪਰ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਸ ਨੇ ਇਸ ਦਾਸਤਾਨ ਨੂੰ, ਇਹਨਾਂ ਸ਼ਹਾਦਤਾਂ ਨੂੰ ਵੀ, ਇਹਨਾਂ ਸ਼ਹੀਦਾਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਹਨਾਂ ਨੂੰ ਕਿਹੋ ਜਿਹੇ ਤਸੀਹੇ ਦਿੱਤੇ ਗਏ, ਇਸਲਾਮ ਕਬੂਲ ਕਰਵਾਉਣ ਦੇ ਲਈ, ਡਰਾਉਣ ਦੇ ਲਈ ਕੀ ਕੁਛ ਇਹਨਾਂ ਦੇ ਨਾਲ ਵਾਪਰਿਆ। ਇਹ ਹਕੂਮਤ ਦੇ ਬਾਗੀ ਸੀ ਤੇ ਉਹਨਾਂ ਨੇ ਆਪਣੇ ਇਹਨਾਂ ਨਿੱਕੇ ਬਾਗੀਆਂ ਦੇ ਨਾਲ ਕੀ ਕੁਛ ਕੀਤਾ, ਉਸ ਵਾਕਿਆ ਨੂੰ ਦਰਜ ਕੀਤਾ ਹੈ ਇਤਿਹਾਸ ਦੇ ਵਿੱਚ। ਜੋ ਇਸ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਉਹਨਾਂ ਨੂੰ ਉਹ ਜਾਣਕਾਰੀ ਕੁਝ ਪ੍ਰਮੁੱਖ ਸਰੋਤਾਂ ਤੋਂ ਲਈ ਗਈ ਹੈ। ਭਾਈ ਦੁਨਾ ਸਿੰਘ ਹੰਡੂਰੀਆ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸੀ, ਉਹਨਾਂ ਦੇ ਨਾਲ ਰਹਿੰਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਡਿਊਟੀ ਲਾਈ ਸੀ ਕਿ ਜੋ ਕੁਝ ਵੀ ਤੁਸੀਂ ਸਾਡੇ ਕਾਫਲੇ ਤੋਂ ਜ਼ਰਾ ਹਟ ਕੇ ਰਹਿਣਾ ਹੈ ਤੇ ਜੋ ਕੁਝ ਵੀ ਵਾਪਰਦਾ ਹੈ, ਅੱਗੇ ਹਜੇ ਬਹੁਤ ਕੁਝ ਹੋਣ ਵਾਲਾ ਹੈ, ਉਹ ਸਾਰਾ ਕੁਝ ਤੁਸੀਂ ਦਰਜ ਕਰਨਾ ਹੈ, ਤੁਸੀਂ ਲਿਖਣਾ ਹੈ। ਤਾਂ ਇਹ ਲਿਖਦੇ ਰਹਿੰਦੇ ਸੀ। ਇਹਨਾਂ ਤੋਂ ਬਿਨਾਂ ਡਾਕਟਰ ਗੰਡਾ ਸਿੰਘ, ਸੋਹਣ ਸਿੰਘ ਸੀਤਲ ਜੀ ਦੀਆਂ ਜਿਹੜੀਆਂ ਲਿਖਤਾਂ ਆ, ਉਹਨਾਂ ਦੇ ਵਿੱਚੋਂ ਜਾਣਕਾਰੀ ਲਈ ਗਈ ਹੈ। ਤਾਂ ਜਦੋਂ ਮਾਤਾ ਗੁਜਰ ਕੌਰ ਜੀ ਤੇ Chote sahibzaade ਸੱਤ ਸਾਲ ਦੇ ਸਨ, ਬਾਬਾ ਫਤਿਹ ਸਿੰਘ ਜੀ ਨੌ ਕੁ ਸਾਲ ਦੀ ਉਮਰ ਸੀਗੀ ਬਾਬਾ ਜ਼ੋਰਾਵਰ ਸਿੰਘ ਜੀ ਦੀ। ਦੇਖਿਆ ਜਾਵੇ ਤਾਂ ਇਹ ਬੱਚੇ ਕੋਈ ਵੱਡੇ ਨਹੀਂ ਹੁੰਦੇ, ਬੜੇ ਹੀ ਛੋਟੇ-ਛੋਟੇ ਬੱਚੇ ਹੁੰਦੇ ਨੇ।
ਤਾਂ ਇਹਨਾਂ ਨਾਲੋਂ ਵਿਛੜੇ ਹੋਏ ਭਾਈ ਦੁੰਨਾ ਸਿੰਘ ਹੰਡੂਰੀਆ, ਉਹਨਾਂ ਦੀ ਕਿਤਾਬ ਜਿਹੜੀ ਹੈ ਕਥਾ ਗੁਰਸੂਤਨ ਜੀ ਕੀ, ਬ੍ਰਿਜ ਭਾਸ਼ਾ ਦੇ ਵਿੱਚ ਹੈ, ਉਹਦੇ ਵਿੱਚ ਉਹ ਦਰਜ ਕਰਦੇ ਨੇ ਕਿ ਗੰਗੂ ਦੇ ਘਰ, ਜਿੱਥੇ ਕਿ ਪਹਿਲਾਂ ਗੰਗੂ ਵੱਲੋਂ ਵੀ ਉਹਨਾਂ ਨੂੰ ਕੋਈ ਚੰਗਾ ਭੋਜਨ ਨਹੀਂ ਸੀ ਦਿੱਤਾ ਗਿਆ, ਇਹੋ ਜਿਹਾ ਪ੍ਰਸ਼ਾਦਾ ਜਾਂ ਭੋਜਨ ਖਾਣ ਨੂੰ ਦਿੱਤਾ ਗਿਆ ਸੀ ਜਿਹਨੂੰ ਕੋਈ ਇੱਕ ਚੰਗਾ ਭਲਾ ਇਨਸਾਨ ਨਹੀਂ ਸੀ ਖਾ ਸਕਦਾ। ਇਹ ਤਾਂ ਫਿਰ ਨਿੱਕੇ ਨਿੱਕੇ ਬੱਚੇ ਸੀ ਤੇ ਬਜ਼ੁਰਗ ਮਾਤਾ ਸੀ। ਜਦੋਂ ਇਹਦੇ ਘਰ ਤੋਂ ਉਹਨਾਂ ਨੂੰ ਮੋਰਿੰਡੇ ਵੱਲ ਲੈ ਕੇ ਗਏ ਤਾਂ ਇਹ ਨਿੱਕੇ ਨਿੱਕੇ ਜਿਹੜੇ ਲਾਲ ਆ ਨਾ ਬੱਚੇ ਆ, ਛੋਟੇ ਛੋਟੇ ਉਹਨਾਂ ਦੇ ਮਾਸੂਮ ਪੋਲੇ ਪੋਲੇ ਗੁੱਟ ਆ, ਉਹਨਾਂ ਗੁੱਟਾਂ ਦੇ ਉੱਤੇ ਹੱਥ ਕੜੀਆਂ ਲਾਈਆਂ ਗਈਆਂ। ਉਹਨਾਂ ਨੂੰ ਕਿੰਨੀ ਠੰਡ ਹੁੰਦੀ ਹੈ ਉਸ ਵੇਲੇ, ਅੱਜ ਜਿਹੜੀ ਠੰਡ ਹੈ ਨਾ ਇਹ ਤੋਂ ਵੀ ਕਿਤੇ ਵੱਧ ਠੰਡ ਹੁੰਦੀ ਸੀ ਉਦੋਂ। ਜੇਕਰ ਆਪਾਂ ਆਪਣੇ ਸਿਆਣਿਆਂ ਦੀਆਂ ਗੱਲਾਂ ਸੁਣੀਏ ਤਾਂ ਸਾਨੂੰ ਪਤਾ ਲੱਗਦਾ ਆ। ਇੰਨੀ ਠੰਡ ਦੇ ਵਿੱਚ ਉਹਨਾਂ ਨੂੰ ਤੋਰ ਤੋਰ ਕੇ ਮੋਰਿੰਡੇ ਲਿਆਂਦਾ ਗਿਆ। ਫਿਰ ਮੋਰਿੰਡੇ ਤੋਂ ਸਰਹੰਦ ਦਾ ਜਿਹੜਾ ਸਫ਼ਰ ਆ ਉਹ ਤਕਰੀਬਨ ਪੱਚੀ ਕੁ ਕਿਲੋਮੀਟਰ ਦਾ ਆ। ਨੰਗੇ ਪੈਰੀ, ਭੁੱਖਣ ਭਾਣੇ, ਅੱਤ ਦੀ ਠੰਡ ਦੇ ਵਿੱਚ ਸੱਤ ਨੌ ਸਾਲ ਦੇ ਨਿੱਕੇ ਬੱਚੇ ਤੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੂੰ ਤੋਰ ਤੋਰ ਕੇ ਉੱਥੇ ਲੈ ਕੇ ਗਏ। ਮੋਰਿੰਡੇ ਉਹਨਾਂ ਨੂੰ ਰਾਤ ਰੱਖਿਆ ਗਿਆ, ਖਾਣ ਨੂੰ ਕੁਛ ਵੀ ਨਹੀਂ ਸੀ ਦਿੱਤਾ ਗਿਆ। ਜ਼ਮੀਨ ਤੇ ਇਹਨਾਂ ਨੇ ਉਹ ਰਾਤ ਕੱਟੀ, ਭੁੰਜੇ ਠੰਡੀ ਜ਼ਮੀਨ ਤੇ ਵੀ, ਥੱਲੇ ਕੁਛ ਵਿਛਾਉਣ ਨੂੰ ਕੋਈ ਬਿਸਤਰਾ, ਕੋਈ ਕੱਪੜਾ ਨਹੀਂ ਸੀ ਦਿੱਤਾ ਗਿਆ, ਗਰਮ ਕੱਪੜਾ। ਉੱਥੇ ਰਾਤ ਕੱਟੀ। ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੂੰ ਲੈ ਕੇ ਗਏ ਕਚਹਿਰੀ, ਯਾਨੀ ਕਿ ਵਜ਼ੀਰ ਖਾਨ ਦੇ ਕੋਲ ਸਰਹੰਦ ਵਿਖੇ ਲੈ ਕੇ ਗਏ। ਤੇ ਵਜ਼ੀਰ ਖਾਨ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨਾ ਚਾਹੁੰਦਾ ਸੀ, ਉਹ ਕਲਪਿਆ ਹੋਇਆ ਸੀ, ਉਹ ਮਰਿਆ ਹੋਇਆ ਸੀ, ਤੜਫਦਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਉਹਦੇ ਹੱਥ ਨਹੀਂ ਸੀ ਲੱਗ ਰਹੇ। ਚਮਕੌਰ ਦੀ ਜੰਗ ਦੇ ਵਿੱਚੋਂ ਵੀ ਉਹ ਖਾਲੀ ਹੀ ਪਰਤਿਆ ਸੀਗਾ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਹੱਥ ਨਹੀਂ ਸੀ ਲੱਗੇ। ਤਾਂ ਉਹ ਬੜਾ ਖੁਸ਼ ਹੋਇਆ ਸੀਗਾ ਕਿ ਮਾਤਾ ਗੁਜਰ ਕੌਰ ਜੀ ਤੇ ਬੱਚੇ ਆ ਗਏ ਨੇ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹ ਮਨਾਉਣਾ ਚਾਹੁੰਦਾ ਸੀ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨਾ ਚਾਹੁੰਦਾ ਸੀ। ਬੱਚਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਦੋ ਦਿਨ ਤੱਕ ਉਹ ਠੰਡੇ ਬੁਰਜ ਵਿੱਚ ਰਹੇ। ਠੰਡਾ ਬੁਰਜ ਜਿਹੜਾ ਕਿ ਇੱਕ ਬਹੁਤ ਹੀ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਸੀ, ਉਹ ਬੁਰਜ ਵਜੀਦੇ ਨੇ ਆਪਣੇ ਬੈਠਣ ਦੇ ਲਈ ਗਰਮੀਆਂ ਕੱਟਣ ਵਾਸਤੇ ਬਣਵਾਇਆ ਸੀ, ਜਿੱਥੇ ਜਿਹਦੇ ਥੱਲਿਓਂ ਦੀ ਠੰਡਾ ਪਾਣੀ ਵਗਦਾ ਸੀ। ਉਹ ਪਾਣੀ ਦੇ ਨਾਲ ਜਦੋਂ ਹਵਾ ਟਕਰਾਉਂਦੀ ਸੀ ਤਾਂ ਉੱਤੇ ਬੁਰਜ ਵਿੱਚ ਜਾਂਦੀ ਸੀ, ਤਾਂ ਅੱਤ ਦੀ ਗਰਮੀ ਵਿੱਚ ਚੰਗੇ ਭਲੇ ਇਨਸਾਨ ਨੂੰ ਕੰਬਣੀ ਛੇੜ ਦਿੰਦੀ ਸੀ। ਪੋਹ ਦਾ ਮਹੀਨਾ ਸਭ ਤੋਂ ਠੰਡਾ ਮਹੀਨਾ, ਅੱਤ ਦੀ ਠੰਡ, ਠੰਡਾ ਬੁਰਜ, ਇੱਥੇ ਵੀ ਉਹਨਾਂ ਨੂੰ ਕੋਈ ਕੱਪੜਾ ਨਹੀਂ ਸੀ ਦਿੱਤਾ ਗਿਆ। ਮਾਤਾ ਗੁਜਰ ਕੌਰ ਜੀ ਦੇ ਕੋਲ ਬੜੇ ਹੀ ਥੋੜੇ ਜਿਹੇ ਕੱਪੜੇ ਸੀ। ਠੰਡੀ ਜ਼ਮੀਨ ਦੇ ਉੱਤੇ ਉਹ ਬੈਠ ਗਏ ਜਦੋਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਭੁੰਜੇ ਹੀ ਉਹ ਤਿੰਨੋਂ ਜਣੇ ਬੈਠ ਗਏ ਤੇ ਇੰਨੀ ਠੰਡੀ ਹਵਾ ਦੇ ਵਿੱਚ ਉਹਨਾਂ ਨੇ ਦੋ ਰਾਤਾਂ ਕੱਟੀਆਂ। ਖਾਣ ਨੂੰ ਇੱਥੇ ਵੀ ਉਹਨਾਂ ਨੂੰ ਕੁਝ ਨਹੀਂ ਸੀ ਦਿੱਤਾ ਗਿਆ। ਭੁੱਖੇ ਸੀ ਨਿੱਕੇ ਬੱਚੇ ਤੇ ਇੱਕ ਬੁੱਢੜਾ ਸਰੀਰ ਮਾਤਾ ਗੁਜਰੀ ਜੀ।
ਉਹਨਾਂ ਨੂੰ ਕਚਹਿਰੀ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਨਾ, ਤਾਂ ਉੱਥੇ ਉਹਨਾਂ ਨਾਲ ਜਿਹੜੇ ਸਵਾਲ ਜਵਾਬ ਹੋਏ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਉਹਨਾਂ ਨੇ ਇਸਲਾਮ ਨਹੀਂ ਸੀ ਕਬੂਲਿਆ ਤਾਂ ਫਤਵਾ ਸੁਣਾ ਦਿੱਤਾ ਗਿਆ। ਪਰ ਇਹਦੇ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ ਬਹੁਤ ਕੁਝ ਹੋਇਆ ਸੀ। ਇਹ ਭਾਈ ਦੁਨਾ ਸਿੰਘ ਹੰਡੂਰੀਆ ਲਿਖਦੇ ਨੇ ਕਿ ਉਹਨਾਂ ਬੱਚਿਆਂ ਨੂੰ ਜਦੋਂ ਲੈ ਕੇ ਗਏ, ਉਹਨਾਂ ਦੇ ਕੋਰੜੇ ਮਾਰੇ ਗਏ, ਉਹਨਾਂ ਦੇ ਗੁਲੇਲਾਂ ਜਿਹੜੀਆਂ ਸੀਗੀਆਂ ਉਹ ਮਾਰੀ ਮਾਰੀਆਂ ਗਈਆਂ। ਇਥੋਂ ਤੱਕ ਕਿ ਉਹਨਾਂ ਦੇ ਹੱਥਾਂ ਦੇ ਜਿਹੜੇ ਪੋਟੇ ਸੀਗੇ ਉਹਨਾਂ ਨੂੰ ਅੱਗ ਦੇ ਨਾਲ ਜਲਾਇਆ ਵੀ ਗਿਆ ਸੀਗਾ, ਮੋਹਰਲੇ ਪੋਟਿਆਂ ਨੂੰ। ਉਹਨਾਂ ਨਿੱਕੇ ਨਿੱਕੇ ਬੱਚਿਆਂ ਨੂੰ ਇਹਨਾਂ ਜਲਾਦਾਂ ਨੇ ਇੰਨੇ ਕੁ ਤਸੀਹੇ ਦਿੱਤੇ ਕਿ ਇਹ ਇਸਲਾਮ ਕਬੂਲ ਕਰ ਜਾਣ ਤਾਂ ਕਿ ਇਹਨਾਂ ਦਾ ਪਿਤਾ ਗੁਰੂ ਗੋਬਿੰਦ ਸਿੰਘ ਝੁਕ ਜਾਵੇਗਾ। ਪਰ ਉਹ ਜਾਣਦੇ ਨਹੀਂ ਸੀ ਕਿ ਇਹ ਬੱਚੇ, ਇਹਨਾਂ ਦਾ ਇਤਿਹਾਸ ਕੀ ਹੈ। ਉਹ ਆਪਣੇ ਦੀਨ ਦੇ ਪੱਕੇ ਸੀ। ਉਹਨਾਂ ਬੱਚਿਆਂ ਨੂੰ ਪਿੱਪਲ ਦੇ ਰੁੱਖ ਦੇ ਨਾਲ ਰੱਸਿਆਂ ਦੇ ਨਾਲ ਬੰਨਿਆ ਗਿਆ, ਹੱਥ ਵੀ ਉਹਨਾਂ ਦੇ ਪਿੱਛੇ ਨੂੰ ਕਰਕੇ ਬੰਨੇ ਗਏ ਤੇ ਉਹਨਾਂ ਦੇ ਗੁਲੇਲਾਂ ਮਾਰੀਆਂ ਗਈਆਂ, ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁਲੇਲਾਂ ਮਾਰੀਆਂ ਗਈਆਂ। ਇੱਕ ਗੁਲੇਲ ਕਹਿੰਦੇ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਵਿੱਚ ਵੱਜੀ। ਸੱਤ ਕੁ ਸਾਲ ਦੀ ਉਮਰ ਦਾ ਇੱਕ ਬੱਚਾ ਛੋਟਾ ਜਿਹਾ, ਉਹਦੀ ਅੱਖ ਦੇ ਵਿੱਚ ਇੱਕ ਗੁਲੇਲ ਆਣ ਕੇ ਵੱਜਦੀ ਹੈ ਤਾਂ ਕਿੱਦਾਂ ਦਾ ਮਹਿਸੂਸ ਹੁੰਦਾ ਹੋਵੇਗਾ? ਉਹ ਜਦੋਂ ਗੁਲੇਲ ਅੱਖ ਦੇ ਵਿੱਚ ਵੱਜਦੀ ਹੈ ਤਾਂ ਲਹੂ ਟਪਕਦਾ ਆ। ਹੱਥ ਬੰਨੇ ਹੋਏ ਸੀ, ਉਹ ਆਪਣੀ ਅੱਖ ਨੂੰ ਮਲ ਵੀ ਨਹੀਂ ਸਕਦੇ ਸੀ, ਲਹੂ ਸਾਫ਼ ਨਹੀਂ ਕਰ ਸਕਦੇ ਸੀ। ਤੇ ਜਦੋਂ ਉਹਨਾਂ ਦੇ ਹੱਥ ਖੋਲੇ ਗਏ ਤੇ ਕਹਿੰਦੇ ਨੇ ਉਹਨਾਂ ਦੇ ਮੋਢੇ ਨੂੰ ਘੜੀਸ ਕੇ ਅੱਗੇ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਨੇ ਅੱਖ ਇੱਕ ਹੱਥ ਜਿਹੜਾ ਸੀ ਉਹ ਆਪਣੀ ਅੱਖ ਤੇ ਉੱਪਰ ਰੱਖਿਆ, ਅੱਖ ਤੋਂ ਸਾਫ਼ ਕਰਨ ਲੱਗੇ ਲਹੂ ਨੂੰ। ਉੱਥੇ ਜਾ ਕੇ ਫੇਰ ਉਹਨਾਂ ਨੂੰ ਪੁੱਛਿਆ ਗਿਆ, ਕਿਸੇ ਨੇ ਕਿਹਾ ਵੀ ਬਹੁਤ ਆ, ਹੁਣ ਇਹ ਬੱਚੇ ਜ਼ਰੂਰ ਹੀ ਇਸਲਾਮ ਕਬੂਲ ਕਰ ਲੈਣਗੇ। ਉਹਨਾਂ ਨੂੰ ਫੇਰ ਪੁੱਛਿਆ ਗਿਆ, ਪਰ ਉਹਨਾਂ ਨੇ ਨਾ ਚ ਜਵਾਬ ਦਿੱਤਾ। ਬਾਬਾ ਫਤਿਹ ਸਿੰਘ ਨੇ ਕਹਿੰਦੇ ਬੋਲੇ ਤਾਂ ਨਹੀਂ ਸੀ, ਉਹਨਾਂ ਦਾ ਇੱਕ ਹੱਥ ਉਹਨਾਂ ਦੀ ਅੱਖ ਦੇ ਉੱਪਰ ਸੀ, ਉਹਨਾਂ ਨੇ ਨਾ ਦੇ ਵਿੱਚ ਸਿਰ ਹਿਲਾ ਦਿੱਤਾ ਕਿ ਨਾ, ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ। ਇੰਨਾ ਕੁਛ ਕਰਨ ਤੋਂ ਬਾਅਦ ਹਜੇ ਬਹੁਤ ਕੁਛ ਇਹੋ ਜਿਹਾ ਹੋਵੇਗਾ ਜਿਹੜਾ ਸ਼ਬਦਾਂ ਤੋਂ ਪਰੇ ਹੋਏਗਾ, ਜੋ ਇਹਨਾਂ ਬੱਚਿਆਂ ਦੇ ਨਾਲ ਵਾਪਰਿਆ ਹੋਵੇਗਾ ਉੱਥੇ। ਤਾਂ ਜਦੋਂ ਨਹੀਂ ਕੋਈ ਚਾਰਾ ਚੱਲਿਆ ਤਾਂ ਉਹਨਾਂ ਨੂੰ ਫਤਵਾ ਸੁਣਾਉਣਾ ਪਿਆ। ਉਹਨਾਂ ਨੇ ਫਤਵਾ ਸੁਣਾਇਆ ਕਿ ਇਹਨਾਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਜਿਉਂਦੇ ਜੀ ਚਿਣਵਾ ਦਿੱਤਾ ਜਾਵੇਗਾ। ਫਤਵਾ ਜਦੋਂ ਸੁਣਾਇਆ ਗਿਆ, ਇਹ ਬੱਚੇ ਵਾਪਸ ਆਪਣੀ ਦਾਦੀ ਮਾਂ ਕੋਲ ਆਏ। ਦਾਦੀ ਮਾਂ ਨੂੰ ਕਿਹਾ, ਦਾਦੀ ਮਾਂ ਨੇ ਫਿਰ ਸਾਰੀ ਜਿਹੜੀ ਆਪਣੀ ਰੱਬੀ ਕਮਾਈ ਸੀਗੀ ਉਹ ਇਹਨਾਂ ਬੱਚਿਆਂ ਦੇ ਲੇਖੇ ਲਾ ਦਿੱਤੀ। ਅਗਲੇ ਦਿਨ ਇਹਨਾਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਕੰਧ ਉਸਾਰੀ ਗਈ, ਕੰਧ ਕਹਿੰਦੇ ਤਿੰਨ ਵਾਰ ਡਿੱਗੀ।
ਤੇ ਇਹ ਬੱਚੇ ਜਦੋਂ ਬੇਹੋਸ਼ ਹੋ ਗਏ, ਹੋਸ਼ ਆਉਣ ਤੇ ਫਿਰ ਤੋਂ ਪੁੱਛਿਆ ਗਿਆ ਤਾਂ ਨਾ ਦੇ ਵਿੱਚ ਜਵਾਬ ਦਿੱਤਾ ਕਿ ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ, ਅਸੀਂ ਆਪਣੇ ਦੀਨ ਦੇ ਪੱਕੇ ਹਾਂ। ਤੇ ਫਿਰ ਜਲਾਦ ਜਿਹੜੇ ਸੀਗੇ, ਉਹਨਾਂ ਜਲਾਦਾਂ ਨੇ ਇਹਨਾਂ ਦੋਹਾਂ ਬੱਚਿਆਂ ਦੀਆਂ ਧੌਣਾਂ ਆਪਣੇ ਗੋਡਿਆਂ ਦੇ ਥੱਲੇ ਲੈ ਕੇ ਨਾ ਉਹ ਜਿਹੜੀ ਕਟਾਰ ਸੀਗੀ ਉਹਦੇ ਨਾਲ ਧੌਣਾਂ ਜਿਹੜੀਆਂ ਸੀਗੀਆਂ ਉਹ ਕਲਮ ਕਰ ਦਿੱਤੀਆਂ। ਉਸ ਵੇਲੇ ਬਾਬਾ ਜ਼ੋਰਾਵਰ ਸਿੰਘ ਜੀ, ਬੰਸਾਵਲੀ ਨਾਮੇ ਦੇ ਵਿੱਚ ਇਹ ਜ਼ਿਕਰ ਹੈ ਕਿ ਬਾਬਾ ਜ਼ੋਰਾਵਰ ਸਿੰਘ ਤਾਂ ਢਾਈ ਕੁ ਮਿੰਟ ਦੇ ਸਮੇਂ ਦੇ ਵਿੱਚ ਸ਼ਹੀਦੀ ਪਾ ਗਏ ਸੀ, ਪਰ ਬਾਬਾ ਫਤਿਹ ਸਿੰਘ ਜਿਹੜੇ ਕਿ ਪੂਰੇ ਬਾਰਾਂ ਤੇਰਾਂ ਮਿੰਟ ਵਾਸਤੇ ਉਹਨਾਂ ਦੇ ਚਰਨ ਹਿਲਦੇ ਰਹੇ, ਲਹੂ ਵਗਦਾ ਰਿਹਾ, ਉਹ ਤੜਫਦੇ ਰਹੇ, ਸਹਿਕਦੇ ਰਹੇ, ਉਹਨਾਂ ਦੇ ਸਾਹ ਚੱਲਦੇ ਰਹੇ। ਹੌਲੀ ਹੌਲੀ ਉਹ ਸਾਹ ਲੈਂਦੇ ਸੀ, ਉਹਨਾਂ ਦੇ ਚਰਨ ਹਿਲਦੇ ਸੀ ਤੇ ਬਾਰਾਂ ਤੇਰਾਂ ਮਿੰਟ ਬਾਅਦ ਉਹਨਾਂ ਦੇ ਚਰਨ ਹਿੱਲਣੋਂ ਬੰਦ ਹੋ ਗਏ, ਉਹਨਾਂ ਨੇ ਵੀ ਸ਼ਹੀਦੀ ਪਾ ਦਿੱਤੀ। ਇਸ ਤਰ੍ਹਾਂ ਬਾਬਾ ਜ਼ੋਰਾਵਰ ਸਿੰਘ ਦੀ ਸ਼ਹੀਦੀ ਪਹਿਲਾਂ ਹੁੰਦੀ ਹੈ, ਬਾਬਾ ਫਤਿਹ ਸਿੰਘ ਜੀ ਦੀ ਬਾਅਦ ਵਿੱਚ ਹੁੰਦੀ ਹੈ। ਇਹਨਾਂ ਤੋਂ ਬਿਨਾਂ ਵੀ ਬਹੁਤ ਇਹੋ ਜਿਹੀਆਂ ਗੱਲਾਂ ਹੋਣਗੀਆਂ ਜਿਹੜੀਆਂ ਸ਼ਬਦਾਂ ਤੋਂ ਪਰੇ ਆ। ਇਹ ਤਾਂ ਇੱਕ ਸ਼ਰਧਾਂਜਲੀ ਮਾਤਰ ਹੈ ਇਹ ਨਿੱਕੇ ਨਿੱਕੇ ਸ਼ਹੀਦ ਸਾਡੀ ਕੌਮ ਦੇ, ਜਿਨ੍ਹਾਂ ਦਾ ਸਾਨੂੰ ਮਾਣ ਵੀ ਹੁੰਦਾ ਆ ਤੇ ਬਹੁਤ ਕੁਝ ਇਹੋ ਜਿਹਾ ਜਿਹੜਾ ਅਸੀਂ ਇਹਨਾਂ ਤੋਂ ਸਿੱਖਣਾ ਆ। ਇਹ ਛੋਟੇ ਸ਼ਹੀਦ ਆ ਜਿਨ੍ਹਾਂ ਦਾ ਕਰਕੇ ਸਾਡਾ ਇਤਿਹਾਸ ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਖਰਾ ਆ, ਸਭ ਤੋਂ ਲਾਸਾਨੀ ਇਹਨਾਂ ਦੀਆਂ ਸ਼ਹਾਦਤਾਂ ਨੇ। ਤੇ ਇਹਨਾਂ ਸ਼ਹਾਦਤਾਂ ਦੇ ਸਿਰ ਤੇ ਅਸੀਂ ਅੱਜ ਇੰਨੀ ਐਸ਼ ਦੇ ਵਿੱਚ ਤੁਰੇ ਫਿਰਦੇ ਹਾਂ। ਇਹਨਾਂ ਨੂੰ ਵੀ ਬਹੁਤ ਐਸ਼ੋ ਜਿਹੜਾ ਸੀਗਾ, ਬਹੁਤ ਲਾਲਚ ਦਿੱਤੇ ਗਏ, ਤੁਹਾਨੂੰ ਡੋਲੇ ਦਿੱਤੇ ਜਾਣਗੇ, ਮਹਿਲ ਦਿੱਤੇ ਜਾਣਗੇ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਐਸ਼ੋ ਇਸ਼ਰਤ ਜਿਹੜਾ ਹੈ ਉਹ ਦਿੱਤਾ ਜਾਵੇਗਾ, ਪਰ ਉਹ ਉਹਨਾਂ ਨੇ ਉਹ ਨਹੀਂ ਸੀ ਮੰਨੇ, ਆਪਣੀ ਦੀਨ ਦੇ ਪੱਕੇ ਰਹੇ। ਤੇ ਇਹ ਸਾਰਾ ਕੁਝ ਅਸੀਂ ਇਹਨਾਂ ਦੀਆਂ ਸ਼ਹਾਦਤਾਂ ਤੋਂ, ਇਹਨਾਂ ਦੇ ਜੀਵਨ ਤੋਂ ਸਿੱਖਣਾ ਆ। ਸਾਨੂੰ ਮਾਣ ਰਹੇਗਾ। ਕੋਟਾਨ ਕੋਟ ਸਜਦਾ ਕਰਦੇ ਹਾਂ ਇਹਨਾਂ ਨਿੱਕੇ ਸ਼ਹੀਦਾਂ, ਨਿੱਕੀਆਂ ਜਿੰਦਾਂ ਜਿਨ੍ਹਾਂ ਨੇ ਵੱਡੇ ਵੱਡੇ ਸਾਕੇ ਕੀਤੇ ਨੇ। ਧੰਨ ਨੇ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਨੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।